ਅੱਜ ਵੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੀ ਇਹ ਸਭ ਨੂੰ ਦੱਸਣ ਲਈ ਕਿ ਥਾਣੇ ਦੇ ਬਾਰੂਕੀ ਤਰੀਕ ਨੂੰ ਪਿਛਲੀ 30 ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ ਸੀ ਜੀ ਤੇ ਅਸੀਂ ਆਪਣੀ ਇਨਵੈਸਟੀਗੇਸ਼ਨ ਨਾਲ ਹੀ ਸਟਾਰਟ ਕਰ ਲਈ ਸੀ ਕੈਮਰਾਸ ਵੇਰਾ ਚੈੱਕ ਕੀਤੇ ਤੇ ਕੱਲ ਪਰਸਵੀ ਸਾਨੂੰ ਇਹਦੇ ਵਿੱਚ ਕਾਫੀ ਬੜਾ ਬ੍ਰੇਕਥਰੂ ਮਿਲਿਆ ਅਸੀਂ ਜਿਹੜਾ ਕਿਊਜ਼ਡ ਹੈ ਉਹਨੂੰ ਫੜਿਆ ਤੇ ਨੌ ਮੋਟਰਸਾਈਕਲ ਹੋਰ ਰਿਕਵਰ ਕੀਤੇ ਜੋ ਕਿ ਉਹਨੇ ਵੱਖ-ਵੱਖ ਟਾਈਮਾਂ 'ਤੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਸੀ ਜੀ ਲੇਕਿਨ ਮੈਂ ਭਵਨ ਜੀ ਦਾ ਬੈਕਗ੍ਰਾਉਂਡ ਕੀ ਹੈਗਾ ਇਸ ਟਾਈਮ ਤੋਂ ਫਿਲਹਾਲ ਉਹ ਵਿਹਲਾ ਸੀ ਇਹੀ ਕੰਮ ਕਰਦਾ ਸੀ ਜੀ ਤੇ ਮੋਟਰਸਾਈਕਲ ਕਿੱਥੇ ਖੜੇ ਕਰਦਾ ਸੀਗਾ ਤੇ ਕਿਸ ਨੂੰ ਵੇਚਦਾ ਸੀ ਮੋਟਰਸਾਈਕਲ ਲੱਗੋ ਜਾਂ ਆਪਣੇ ਨੌਨ ਚੀ ਜਿਵੇਂ ਲੋਕਾਂ ਨੂੰ ਵੇਚ ਦਿੰਦਾ ਸੀ ਜਿਹੜੇ ਕੋ ਸਟੈਂਡਸ ਵੈਰਾ ਕਰਦੇ ਸੀ ਬਹੁਤ ਹੀ ਚੀਪ ਰੇਟਸ ਤੇ ਇਹ ਵੇਚ ਦਿੰਦੇ ਸੀ ਉਹਕੇ ਜੀ ਤੇ ਮੈडम ਇਹਦਾ ਨਾਲ ਸਾਥੀ ਵੀ ਸੀਗਾ ਜਿਹੜਾ ਇੱਕ ਦੇ ਨਾਲ ਬਿਲਕੁਲ ਜੀ ਇਹ ਦੋ ਲੋਕਾਂ ਨੇ ਚੋਰੀ ਕੀਤੀ ਸੀ ਇਹਦਾ ਸਾਥੀ ਸੀ ਜਸਪ੍ਰੀਤ ਸਿੰਘ ਉਫ ਜਸੂ ਉਦੇ ਮਗੇ ਸਾਡੀ ਟੀਮ ਲੱਗੀ ਹੋਈ ਹੈ ਜੀ ਉਹ ਫਰਾਰ ਹੈ ਇਸ ਟਾਈਮ ਤੇ ਤੇ ਜਿੱਦਾਂ ਹੀ ਸਾਨੂੰ ਕੁਝ ਪਤਾ ਲੱਗਦਾ ਜੀ ਉਹਨੂੰ ਵੀ ਅਰੈਸਟ ਕਰਾਂਗੇ ਮੈਮ ਗਰਵਾ ਦੇ ਦੌਰਾਨ ਪਤਾ ਲੱਗਿਆ ਵੀ ਦੋ ਜਣੇ ਸੀਗੇ ਜਿਹਨਾਂ ਮੋਟਰਸਾਈਕਲ ਚੋਰੀ ਕੀਤਾ ਹੋਰ ਵੀ ਇਹਨਾਂ ਦੇ ਨਾਲ ਨੌਜਵਾਨਾਂ ਦੇ ਮਿਲ ਅਜੀਤਾ ਜੀ ਇਹ ਦੋ ਜਣਿਆਂ ਦੇ ਹੀ ਸਾਹਮਣੇ ਆਇਆ ਬਾਕੀ ਇਹਨਾਂ ਦਾ ਦੋ ਦਿਨ ਦਾ ਪੁਲਿਸ ਡਿਮਾਂਡ ਹੈ ਬਾਕੀ ਕੁਝ-ਕੁਝ ਕਰਕੇ ਫਿਰ ਦੇਖਦੇ ਆਂ ਜੀ